ਸਲੋਜੀ ਲੱਗੀ ਪੰਜਾਬ ਦੀ ਸਭ ਤੋਂ ਵੱਡੀ ਸੂਟਾਂ ਦੀ ਸਟਾਕ ਕਲੀਅਰੈਂਸ ਹੈ ਜਿੱਥੇ ਅੱਜ ਤੁਹਾਡੇ ਹੁਣਿਆ ਬਹੁਤ ਵੱਡੇ ਫਾਇਦੇ ਸੂਟਾਂ ਦੇ ਰੇਟ ਇੰਨੇ ਜ਼ਿਆਦਾ ਘਟੋਗੇ ਤੁਸੀਂ ਹੈਰਾਨ ਹੋਣਾ ਆ ਜਿਹੜੇ ਬਾਜ਼ਾਰਾਂ ਦੇ ਵਿੱਚ ਤੁਸੀਂ ਲੈਨੇ ਹੋ 15 1500 ਰੁਪਏ ਸੂਟ ਬਾਜ਼ਾਰ ਫੈਸਲਾ ਉਸਨੇ ਕਰਤੇ 800 ਦੇ ਦੋ মাত্র 1500 ਵਾਲਾ ਸੂਟ 400 ਦੇ ਲੈ ਜਾਓ ਯਾਰ ਜੇ ਸੂਟ ਘਟੋਗਾ 550 600 ਦਾ ਇੱਕ ਵੀਡੀਓ ਨੂੰ ਗਾਹ ਸ਼ੇਅਰ ਕਰਿਆ ਸੀ ਦੇਵਾਂਗੇ 540 ਦੇ ਤਿੰਨ ਸੂਟ ਕਰੋ ਪੂਰਾ ਵਧੀਆ ਕਾਟਨ ਦਾ ਸੂਟ ਨਾਲ ਆ ਗਿਆ ਮਲਮਲ ਦਾ ਦੁਪੱਟਾ ਬਾਜ਼ਾਰ 'ਚ ਰੇੜਾ ਘੱਟ ਤੋਂ ਘੱਟ ਸੂਟ ਦਾ 800 850 ਅਸੀਂ ਦੇਨੇ ਆ 1100 ਦੇ ਚਾਰ ਸੂਟ ਇੱਕ ਤੁਸੀਂ ਚੈੱਕ ਕਰ ਲੋ ਬਾਜ਼ਾਰ 'ਚ 500 ਦਾ ਇੱਕ ਇਥੇ 360 ਦੇ ਦੋ ਜੀ ਜਲਦੀ ਵੀਡੀਓ ਸ਼ੇਅਰ ਕਰ ਦਿਓ ਜਿਹੜੇ ਵੱਧ ਵੀਡੀਓ ਸ਼ੇਅਰ ਕਰਨਗੇ ਪਹਿਲੇ 5 ਕਸਟਮਰ ਨੂੰ ਆਹ 5 ਸੂਟ ਬਿਲਕੁਲ ਫਰੀ ਦਿੱਤੇ ਜਾਣੇ ਆ ਟੋੜਤਾ ਪਜਾਮਾ ਬਾਜ਼ਾਰ 'ਚ 6-700 ਰੁਪਏ ਤੋਂ ਘੱਟ ਕੋਈ ਨਹੀਂ ਦਿੰਦਾ ਭਾਜੀ 540 ਦੇ ਤਿੰਨ ਇਹ ਵੀ 540 ਦੇ ਤਿੰਨ ਕੋਈ ਸੂਟ ਹੈ 3000 ਦਾ ਕੋਈ ਸੂਟ ਹੈ 3200 ਰੁਪਏ ਦਾ ਵਧੀਆ ਵਧੀਆ ਫੈਂਸੀ ਡਿਜੀਟਲ ਪ੍ਰਿੰਟ ਦੇ ਸੂਟ ਆ ਗਿਆ ਲੋ ਪ੍ਰਿੰਟ ਭਾਜੀ ਜਿੰਨੇ ਮਰਜੀ ਡਿਜ਼ਾਈਨ ਜਿੰਨੇ ਮਰਜੀ ਭਾਜੀ ਆਪਾਂ ਦੇਣਾ 495 95 ਕੋਈ ਕਢਾਈ ਕੱਢਿਆ ਹੈਵੀ ਦੁਪट्टे ਦੇ ਨਾਲ ਆ ਵੀ ਦੇਖੋ 400 ਦਾ ਸੂਟ ਜਿਹੜਾ ਮਰਜੀ ਲੈ ਜਾਓ 400 ਰੁਪਏ 400 ਰੁਪਏ 400 ਰੁਪਏ ਚ ਕਹਿੰਦਾ 800 ਰੁਪਏ ਦੀ ਬੈੱਡ ਸ਼ੀਟ ਕੋਈ ਕਹਿੰਦਾ 700 ਕੋਈ ਕਹਿੰਦਾ 600 ਬਜ਼ਾਰ ਚ ਫੈਸ਼ਰ ਹੁੰਦੇ 8-800 ਵਾਲੀ ਬੈੱਡ ਸ਼ੀਟ ਕਰਤੀ ਸਿਰਫ 200 ਰੁਪਏ ਦੀ ਆਈਓ ਸੂਟ ਹੈ ਬਜ਼ਾਰ ਦਾ ਘੱਟ ਤੋਂ ਘੱਟ 90000 ਰੁਪਏ ਦਾ ਸੂਟ ਭਾਜੀ ਚੁੰਨੀ ਨਾਲ ਆਪਾਂ ਦੇਨੇ 1000 ਰੁਪਏ ਦੇ 4 5000 ਵਾਲਾ ਕੱਪੜਾ 15000 ਤੋਂ ਉਸੇ ਦੀ ਦੇਣਾ ਕਰਕੇ ਜੋ ਪਾਇਆ ਉਸੇ ਪਾ ਚ ਲੈਣਾ ਕੋਈ ਕਮਾਈ ਨਹੀਂ ਕਰਨੀ ਬਜ਼ਾਰ ਚ ਰੇਡ ਹੈ ਘੱਟ ਤੋਂ ਘੱਟ ਸੂਟ ਦਾ 1200 1300 ਸੂਟ ਦੇਨੇ 700 ਰੁਪਏ ਚ 2 ਬਾਜ਼ਾਰ 'ਚ 2-2000 ਰੁਪਏ ਦਾ ਇੱਕ ਸੂਟ ਵੇਚਦਾ ਇੱਥੇ ਤੁਹਾਨੂੰ ਮਿਲਨੇ 1500 ਦੇ ਦੋ ਸੂਟ ਬਜਾਜ ਫੈਸ਼ਨ ਉੱਤੇ ਇਹਦੀ ਸਮੈਲ ਲੈ ਕੇ ਦੇਖ ਲਿਓ ਜਿੱਦਾਂ ਮਰਜੀ ਧੋ ਲਿਓ ਪਰਫਿਊਮ ਵਾਲਾ ਸੂਟ ਕਹਿੰਦੇ ਆ ਸਤਿ ਲੋ ਜੀ ਲੱਗੀ ਪੰਜਾਬ ਦੀ ਸਭ ਤੋਂ ਵੱਡੀ ਸੂਟਾਂ ਦੀ ਸਟਾਕ ਕਲੀਅਰੈਂਸ ਹੈ ਜਿੱਥੇ ਅੱਜ ਤੁਹਾਡੇ ਹੋਣਿਆ ਬਹੁਤ ਵੱਡੇ ਫਾਇਦੇ ਸੂਟਾਂ ਦੇ ਰੇਟ ਇੰਨੇ ਜ਼ਿਆਦਾ ਘਟੋਗੇ ਤੁਸੀਂ ਹੈਰਾਨ ਹੋਣਾ ਆ ਜਿਹੜੇ ਬਾਜ਼ਾਰਾਂ ਦੇ ਵਿੱਚ ਤੁਸੀਂ ਲੈਨੇ ਹੋ 15-1500 ਦਾ ਸੂਟ ਬਜਾਜ ਫੈਸ਼ਨ ਉਸਨੇ ਕਰਤੇ 800 ਦੇ ਦੋ মাত্র 1500 ਵਾਲਾ ਸੂਟ 400 ਚ ਲੈ ਜਾਓ ਆ ਦੇਖੋ ਹੈ ਵੀ ਦੇਖੋ ਕਿੰਨਾ ਫਰੰਟ ਦੇਖ ਲਓ ਦੁਪट्टे ਨਾਲ ਬਾਜ਼ਾਰ ਦਾ ਰੇਟ 1500 ਇੱਥੇ 400 ਰੁਪਏ ਦਾ ਸੂਟ 800 ਦੇ ਵਿੱਚ ਦੋ ਕਰਤੇ ਕੋਟਵਾ ਬੁਟੀਕਾ ਪਾਰਟੀਆਂ ਵਾਲੇ ਸੂਟ ਲੈ ਜਾਓ ਬਹੁਤ ਥੋੜੇ ਦਿਨ ਦੀ ਆਫਰ ਜਿੱਥੇ ਤੁਹਾਨੂੰ ਮਿਲਣਾ ਕਾਡੀਆਂ ਦੇ ਭਾ ਕਪੜਾ ਭਾਈ ਜੀ ਰੇਟ ਦੱਸ ਦਿਓ ਜਿਨ੍ਹਾਂ ਨੇ ਨਵਾਂ ਕੰਮ ਸ਼ੁਰੂ ਕਰਨਾ ਰੀਸੇਲਰ ਦੁਕਾਨਦਾਰ ਹਰ ਕਿਸੇ ਬੰਦੇ ਦਾ ਫਾਇਦਾ ਹੋਣਾ ਚਾਹੀਦਾ 15 20000 ਰੁਪਏ ਜੇ ਅਗਲੇ ਆਪਣੇ ਵੱਡੇ ਵੱਡੇ ਟੱਚੀ ਭਰ ਕੇ ਲੈ ਕੇ ਜਾਓ ਬਈ ਬਾਜ਼ਾਰ ਚ ਸੂਟ ਘਟ ਤੋਂ ਘੜ 550 600 ਦਾ ਇੱਕ ਵੀਡੀਓ ਨੂੰ ਗਾਹ ਸ਼ੇਅਰ ਕਰਿਆ ਸੀ ਦੇਵਾਂਗੇ 540 ਦੇ ਤਿੰਨ ਸੂਟ 540 ਦੇ ਤਿੰਨ ਸੂਟ ਇੰਨੇ ਸੂਟ ਭਾਜੀ ਆ ਦੇਖੋ ਬਾਜ਼ਾਰ 'ਚ 500 ਦਾ ਇੱਕ ਇੱਥੇ 540 ਦੇ ਤਿੰਨ ਆਹ ਹੋਰ ਤੁਸੀਂ ਰੰਗ ਦੇਖੋ ਪ੍ਰਿੰਟ ਦੇਖੋ ਡਿਜ਼ਾਈਨ ਦੇਖੋ ਮਤਲਬ 180 ਰੁਪਏ ਦਾ ਸੂਟ ਰਹਿ ਗਿਆ ਜੀ 180 ਦਾ ਚਾਹੇ ਬਜ਼ੁਰਗਾਂ ਦੇ ਸੂਟ ਲੈਣੇ ਆ ਚਾਹੇ ਤੁਸੀਂ ਮਿਡਲ ਏਜ ਰਣੇ ਆ ਚਾਹੇ ਤੁਸੀਂ ਲੈਣੇ ਆ ਕੁੜੀਆਂ ਚਿੜੀਆਂ ਦੇ ਸੂਟ 540 ਦੇ ਤਿੰਨ ਸੂਟ ਕਰਤੇ ਆ ਜੀ ਬਹੁਤ ਵੱਡਾ ਫੇਲ ਧਮਾਕਾ ਮੋੜ ਵੰਡੀ 50 ਫੈਸ਼ਨ ਹਾਊਸ ਤੇ ਪਾਜੀ ਆ ਗਿਆ ਸੀਟੀਐਕਸ ਦਾ ਕਪੜਾ ਬਾਜ਼ਾਰ ਚ ਰੇੜਾ 10000 ਰੁਪਏ ਦਾ ਇੱਕ ਸੂਟ ਅਸੀਂ ਦੇਵਾਂਗੇ 1050 ਇਹ ਪਾਜੀ ਲਓ ਨਾ 1 ਨਾ 2 ਨਾ 3 ਨਾ 4000 ਰੁਪਏ ਦੇ 5 ਸੂਟ ਕਰਤੇ ਆ 1000 ਦੇ 5 ਸੂਟ 200 ਰੁਪਏ ਦਾ ਸੂਟ ਲੈ ਜਾਓ ਜੀ 200 ਰੁਪਏ ਦਾ ਸੂਟ ਲੈ ਜਾਓ ਪ੍ਰਿੰਟ ਡਿਜ਼ਾਈਨ ਵੱਖੋ ਵੱਖਰੇ ਮਿਲ ਜਾਣੇ ਆ ਵੀ ਤੁਸੀਂ ਚੈੱਕ ਕਰ ਲਓ ਬਾਜ਼ਾਰ ਚ 500 ਦਾ ਇੱਕ ਇੱਥੇ 360 ਦੇ ਦੋ ਆ ਦੇਖੋ ਇਹ ਵੀ 180 ਰੁਪਿਆ ਦਾ ਸੂਟ ਫੁੱਲਾਂ ਵਾਲੇ ਸੂਟ ਆ ਡਿਜ਼ਾਈਨ ਨਵੇਂ ਨਵੇਂ ਆ ਰੇਟ ਲਿਖ ਲਿਖ ਕੇ ਲਾਇਆ ਕੋਈ ਠੱਗੀ ਠੋਰੀ ਨਹੀਂ ਕੋਈ ਚਤਰਚਲਾਕੀ ਨਹੀਂ ਸਿਰਫ ਤੇ ਸਿਰਫ ਫਾਇਦੇ ਕਰਨੇ ਆ ਦੇਖੋ ਕੋਰਤਾ ਪਜਾਮਾ ਬਾਜ਼ਾਰ ਚ 6-700 ਰੁਪਏ ਤੋਂ ਘੱਟ ਕੋਈ ਨਹੀਂ ਦਿੰਦਾ ਭਾਜੀ 540 ਦੇ ਤਿੰਨ ਇਹ ਵੀ 540 ਦੇ ਤਿੰਨ ਭਾਜੀ ਆ ਦੇਖੋ ਇਹ ਵੀ ਤੁਸੀਂ ਚੈੱਕ ਕਰ ਲਓ 180 ਰੁਪਿਆ ਦਾ ਕੋਰਤਾ ਪਜਾਮਾ ਬਾਜ਼ਾਰ ਚ 600 ਰੁਪਏ ਦਾ ਇੱਥੇ 180 ਦਾ ਰੰਗ ਵਾਈਟ ਲੈ ਜਾਓ ਪਿੰਕ ਲੈ ਜਾਓ ਗਰੇ ਲੈ ਜਾਓ ਸਕਿਨ ਲੈ ਜਾਓ ਜਿੰਨੇ ਮਰਜ਼ੀ ਲੈ ਜਾਓ 540 ਦੇ 3 ਕੋਟ ਤੇ ਪਿਆਮੇ ਜਿਹੜੇ ਆ ਪਹੁੰਚਿਆ ਸੂਟ ਦੇਖੋ ਕੋਈ ਸੂਟ ਹੈ 3000 ਦਾ ਕੋਈ ਸੂਟ ਹੈ 3200 ਰੁਪਏ ਦਾ ਵਧੀਆ ਵਧੀਆ ਫੈਂਸੀ ਡਿਜੀਟਲ ਪ੍ਰਿੰਟ ਦੇ ਸੂਟ ਆ ਗਿਆ ਲੋ ਪ੍ਰਿੰਟ ਭਾਜੀ ਜਿੰਨੇ ਮਰਜ਼ੀ ਡਿਜ਼ਾਈਨ ਜਿੰਨੇ ਮਰਜ਼ੀ ਭਾਜੀ ਆਪਾਂ ਦੇਨੇ 495 95 ਰੁਪਏ ਦੇ ਸਿਰਫ 495 ਰੁਪਏ ਦੇ ਦੇਖੋ ਜੀ ਕੋਈ 1800 ਨਹੀਂ ਕੋਈ 2000 ਨਹੀਂ ਕੋਈ 1500 ਨਹੀਂ 495 ਦੇ ਵਿੱਚ ਤੁਸੀਂ ਨਵਾਂ ਕੰਮ ਸ਼ੁਰੂ ਕਰਨਾ ਤੁਸੀਂ ਰੀਸੇਲਰ ਹੋ ਚਾਹੇ ਤੁਸੀਂ ਆਪਣੇ ਘਰ ਬੈਠੇ ਆਨਲਾਈਨ ਕੱਪੜਾ ਲੈਣਾ ਪਾਜੀ ਫੋਟੋ ਵਾਲੇ ਸੂਟ ਆ ਦੇਖੋ ਡਿਜ਼ਾਈਨ ਚੈੱਕ ਕਰੋ ਡਿਜ਼ਾਈਨ ਚੈੱਕ ਕਰੋ ਰੰਗ ਬਾਜੀ ਬਾਜ਼ਾਰ ਚ ਇੱਕ ਇੱਕ ਸੂਟ ਮਿਲਦਾ 12 1200 15 1500 ਦਾ ਅਸੀਂ 495 ਵਿੱਚ ਦੇ ਰਹੇ ਆ ਆ ਵੀ ਦੇਖੋ ਜੀ ਹੋਰ ਰੇਟ ਘਟ ਗਿਆ ਕੋਈ 16 1700 ਨਹੀਂ 400 ਰੁਪਏ ਦਾ ਸੂਟ ਆ ਵੀ ਦੇਖੋ ਜੀ ਕਢਾਈ ਕੱਢਿਆ ਹੈਵੀ ਦੁਪੱਟੇ ਦੇ ਨਾਲ ਆ ਵੀ ਦੇਖੋ 400 ਦਾ ਸੂਟ ਜਿਹੜਾ ਮਰਜ਼ੀ ਲੈ ਜਾਓ 400 ਰੁਪਏ 400 ਰੁਪਏ 400 ਰੁਪਏ ਆ ਦੇਖੋ ਹਫਤੇ ਦੀ ਪਾਰੀ ਸੇਲ ਚਾ ਸੂਟ ਚੈੱਕ ਕਰੋ ਪਿਓਰ ਕਾਟਨ ਦਾ ਸੂਟ ਥੱਲੇ ਕੀਤੀ ਹੋਈ ਹੈ ਕੜਾਈ ਬਾਜ਼ਾਰ ਦਾ ਰੇੜਾ ਭਾਜੀ 1100 ਸੂਟ ਮਿਲਨੇ 200 ਤੇ 60 ਰੁਪਏ ਦਾ ਦੇਖੋ ਜੀ ਕੋਈ ਬਾਜ਼ਾਰ ਦੇ ਵਿੱਚ ਕਹਿੰਦਾ 800 ਰੁਪਏ ਦੀ ਬੈੱਡ ਸ਼ੀਟ ਕੋਈ ਕਹਿੰਦਾ 700 ਕੋਈ ਕਹਿੰਦਾ 600 ਬਾਜ਼ਾਰ ਫੈਸ਼ਨ ਹਾਊਸ ਤੇ 8 800 ਵਾਲੀ ਬੈੱਡ ਸ਼ੀਟ ਕਰਤੀ ਸਿਰਫ 200 ਰੁਪਏ ਦੀ 200 ਰੁਪਏ ਦੀ ਬੈੱਡ ਸ਼ੀਟ ਸਹਰਾਣੇ ਕਬਰ ਨਾਲ ਦੇਣੇ ਆ ਰੰਗ ਇਹਦੇ ਵਿੱਚ ਜਿੰਨੇ ਮਰਜ਼ੀ ਲੈ ਜਾਓ ਡਾਰਕ ਲੈ ਜਾਓ ਲਾਈਟ ਲੈ ਜਾਓ 200 ਰੁਪਏ ਦੀ ਬੈੱਡ ਸ਼ੀਟ ਨਾ ਕਿਸੇ ਨੇ ਦਿੱਤੀ ਨਾ ਕਿਸੇ ਤੋਂ ਦੇਣੀ ਆ ਉਹ ਵੀ ਦੇਖੋ ਕਿੰਨੇ ਛੋਟੇ ਛੋਟੇ ਭਾਜੀ ਆ ਦੇਖੋ ਡਿਜੀਟਲ ਸੂਟ ਦੁਪੱਟਾ ਆ ਗਿਆ ਬਜ਼ਾਰ ਦਾ ਰੇਟ ਹੈ 900000 ਸੂਟ ਦੇਣਾ 495 ਰੁਪਏ ਦਾ ਭਾਜੀ 495 ਰੁਪਏ ਦਾ ਆ ਦੇਖੋ 495 ਚ ਪ੍ਰਿੰਟ ਡਿਜ਼ਾਈਨ ਆ ਦੇਖੋ ਜਿੰਨੇ ਮਰਜ਼ੀ ਲੈ ਜਾਓ ਦੁਪੱਟੇ ਨਾਲ ਦੇ ਰਹੇ ਆ ਗਲੇ ਤੇ ਬੜਾ ਸੋਹਣਾ ਕੰਮ ਦੇ ਰਹੇ ਆ 14 1400 ਰੁਪਏ ਦੀ ਕੀਮਤ ਆ ਰੇਟ ਲਿਖ ਕੇ ਲਾਇਆ ਪਰ ਹੁਣ ਸਟਾਕ ਕਲੀਅਰ ਕਰਨਾ ਲੈ ਜਾਓ 450 ਭਾਈ ਜੀ ਦੁਪੱਟਾ ਨਾਲ ਚੁੰਨੀ ਨਾਲ ਮਤੋਂ 250 ਰੁਪਏ ਸੂਟ ਲੈ ਗਿਆ ਲਓ ਬਾਜ਼ਾਰ ਚ 500 ਦਾ ਇੱਕ ਇੱਥੇ 500 ਦੇ ਦੋ 1000 ਦੇ ਚਾਰ ਦੁਪੱਟਾ ਨਾਲ ਇਹਦੇ ਵਿੱਚ ਦੇਖੋ ਡਿਜ਼ਾਈਨਿੰਗ ਹੈ ਨਾ ਇਹ ਵੀ 250 ਦੇ ਵਿੱਚ ਸੂਟ ਲੈ ਜਾਓ ਦੇਖੋ ਦੁਪੱਟਾ ਨਾਲ ਲਾ ਕੇ ਦੇ ਰਹੇ ਆ ਇਹ ਲੀਜੀਬੀ ਦਾ ਸੂਟ ਹੈ 200 ਰੁਪਏ ਦਾ ਹੋਰ ਘਟ ਗਿਆ ਰੇਟ ਲਓ ਇਹ ਵੀ 1000 ਦੇ 5 ਸੂਟ ਚੱਕੋ 1000 ਦੇ ਪੰਜ ਸੂਟ ਆ ਜਨਾਬ ਪੌਂਚਾ ਵਰਕ ਦਾ ਸੂਟ ਹੈ ਬਜ਼ਾਰ ਦਾ ਰੇਟ ਹੈ 2250 ਸੂਟ ਲੈਣੇ ਇਹ ਸਿਰਫ ਤੇ ਸਿਰਫ 495 ਰੁਪਏ ਦਾ ਦੇਖੋ ਜੀ ਇਹ ਮਿਲਣਾ ਪਤਾ ਕਿਨੂੰ ਆ ਜਿਹੜਾ ਪਹਿਲਾਂ ਆਜੂਗਾ ਜਿਹੜਾ ਛੇਤੀ ਆਜੂਗਾ ਉਹਨੂੰ ਮਿਲਣਿਆ ਆ ਦੇਖੋ ਕੱਢੇ ਘਟਾਏ ਪੌਂਚਾ ਦੇ ਕੰਮ ਸਟਾਕ ਸਾਰਾ ਕਲੀਅਰ ਕਰਨਾ ਸੇਲ ਇੱਕ ਹਫ਼ਤੇ ਲਈ ਆ ਇਸ ਤੋਂ ਬਾਅਦ ਮਿਲਣਾ ਕੋਕ ਨਹੀਂ ਜਿਹੜਾ ਪਹਿਲਾਂ ਆ ਗਿਆ 50000 ਵਾਲਾ ਕੱਪੜਾ 15000 ਤੋਂ ਅਸੀਂ ਦੇ ਦੇਣਾ ਕਰਕੇ ਜੋ ਪਾਇਆ ਉਸੇ ਪਾ ਚ ਲੈਣਾ ਕੋਈ ਕਮਾਈ ਨਹੀਂ ਕਰਨੀ ਆ ਵੀ ਦੇਖੋ 50 ਤੋਂ 700 ਇੱਕ ਇੱਥੇ 700 ਦੇ ਦੋ 350 ਰੁਪਏ ਦਾ ਸੂਟ ਦੇ ਦੇਣਾ ਸੋਹਣੇ ਸੋਹਣੇ ਡਿਜ਼ਾਈਨ ਦੇ ਰਹੇ ਆ ਬਾਰ ਬਾਰ ਸਾਨੂੰ ਅਸੀਂ ਕਹਿ ਰਹੇ ਆ ਸਿਰਫ ਇੱਕ ਹਫਤਾ ਇੱਕ ਹਫਤਾ 7 ਦਿਨ ਦੀ ਸੇਲ 7 ਦਿਨਾਂ ਤੋਂ ਬਾਅਦ ਕੋਖ ਨਹੀਂ ਮਿਲਣਾ ਤੁਹਾਨੂੰ ਛੇਤੀ ਛੇਤੀ ਆਜੋ ਬਜਾਲ ਫੈਸ਼ਨ ਹਾਊਸ ਹੋਣਾ ਮੌਲ ਮੰਡੀ ਹੋਣਾ ਜਿੱਥੇ ਵੱਡੇ ਫਾਇਦੇ ਰਾਮਟੈਕਸ ਬ੍ਰਾਂਡ ਦਾ ਸੂਟ ਆ ਗਿਆ ਚੈੱਕ ਕਰੋ ਡਿਜ਼ਾਈਨ ਬਜ਼ਾਰ ਦਾ ਰੇਡ ਭਾਜੀ ਘੱਟ ਤੋਂ ਘੱਟ ਡਿਜ਼ਾਈਨਾਂ ਦੇ 800 900 ਸੂਟ ਭਾਜੀ ਦੇਣਾ ਸਿਰਫ ਤੇ ਸਿਰਫ 760 ਦੇ ਦੋ ਆ ਲੋ ਇਹਦੇ ਵਿੱਚ ਰੰਗ ਵੀ ਦੇਖ ਲਓ ਪ੍ਰਿੰਟ ਦੇਖੋ ਡਿਜ਼ਾਈਨ ਦੇਖੋ ਭਾਈ ਜੀ ਆ ਵੀ 12 1200 ਦਾ ਵੇਖਦਾ ਬਜ਼ਾਰ ਚ ਜਨਾਬ ਆਪਾਂ 395 ਰੁਪਏ ਚ ਦੇ ਰਹੇ ਆ ਇੱਕ ਸੂਟ ਇੱਕ ਸੂਟ ਆ ਲੋ 1200 ਰੁਪਿਆ ਬਜ਼ਾਰ ਦੀ ਕੀਮਤ ਮੌੜ ਮੰਡੀ ਬਜ਼ਾਰ ਫੈਸ਼ਨ ਮਿਲਣਾ 395 ਦਾ ਸ਼ਰਟ ਆ ਦੇਖੋ ਕੰਮ ਕੀਤਾ ਹੋਇਆ ਕੜਾਈਆਂ ਕੱਡੀਆਂ ਹੋਈਆਂ 395 ਚ ਸੂਟ ਦੇਣਾ ਰੰਗ ਇਹਦੇ ਵਿੱਚ ਬਹੁਤ ਸਾਰੇ ਸਾਨੂੰ ਮਿਲ ਜਾਣੇ ਹੈਗੇ ਆ ਸਤਿ ਸ੍ਰੀ ਅਕਾਲ ਜੀ ਗਰਮੀਆਂ ਦਾ ਟਾਈਮ ਆ ਗਿਆ ਕਹਿੰਦੇ ਗਰਮੀਆਂ ਦੇ ਵਿੱਚ ਪਰਫਿਊਮ ਵਾਲੇ ਸੂਟ ਚਾਹੀਦੇ ਆ ਬਾਜ਼ਾਰ 'ਚ 2-2000 ਰੁਪਏ ਦਾ ਇੱਕ ਸੂਟ ਵੇਚਦਾ ਇੱਥੇ ਤੁਹਾਨੂੰ ਮਿਲਨੇ 1500 ਰੁਪਏ ਦੋ ਸੂਟ ਬਾਜ਼ਾਰ ਫੈਸ਼ਨ ਉੱਤੇ ਇਹਦੀ 스ਮੈਲ ਲੈ ਕੇ ਦੇਖ ਲਿਓ ਜਿੱਦਾਂ ਮਰਜੀ ਧੋ ਲਿਓ ਪਰਫਿਊਮ ਵਾਲਾ ਸੂਟ ਕਹਿੰਦੇ ਆ ਮਤਲਬ ਸੈਂਟ ਦੀ ਖੁਸ਼ਬੂ ਆਉਂਦੀ ਆ ਧੋ ਤੋਂ ਬਾਹਰ ਵੀ ਆ ਰਹੀ ਆ ਇਹਦੀ ਰੰਗ ਡਿਜ਼ਾਈਨ ਆ ਦੇਖੋ ਮੈਚਿੰਗ ਸੂਟ ਆ ਆ ਰੰਗ ਤੇ ਡਿਜ਼ਾਈਨ ਆ ਦੇਖੋ ਡਿਜ਼ਾਈਨ ਜਿਹੇ ਜੇ ਮਰਜ਼ੀ ਲੈ ਲਓ ਕਲਰ ਜਿਹੇ ਜੇ ਮਰਜ਼ੀ ਲੈ ਲਓ ਬਿਲਕੁਲ ਨਵੀਆਂ ਚੀਜ਼ਾਂ ਸਿਰਫ ਤੇ ਸਿਰਫ ਬਜਾਜ ਫੈਸ਼ਨ ਹਾਊਸ ਤੇ ਮਿਲਣ। ਲਓ ਜੀ ਆ ਵੀ ਚੈੱਕ ਕਰ ਲੋ। ਕੋਈ 1000 ਦਾ, ਕੋਈ 1200 ਦਾ, ਕੋਈ 1300 ਦਾ ਹੈਵੀ ਦੁਪੱਟੇ ਲਾਤੇ ਆ। ਮਤਲਬ ਜਿਹੜੇ ਕੁੜੀਆਂ ਜਿਹੜੀਆਂ ਅੱਜ ਕੱਲ੍ਹ ਦੀਆਂ ਮਾਡਰਨ ਆ ਨਾ, ਯੂਨੀਵਰਸਿਟੀਆਂ, ਕਾਲਜਾਂ 'ਚ ਪੜ੍ਹਦੀਆਂ ਜਾਂ ਤੁਸੀਂ ਮਾਰਕੀਟ ਜਾਣ ਵੇਲੇ ਚਾਹੀਦੇ ਆ। ਤੁਸੀਂ ਚਾਹੁੰਦੇ ਹੋ ਬਾਂਡੇ-ਬੁੰਡੇ ਪਾ ਕੇ ਜਾਣਾ ਸੂਟ ਤੇ ਇਦਾਂ ਦੇ ਆਂਦੇ ਸੂਟ ਚੱਲਦੇ ਆ। ਇੱਥੇ ਰੇਟ ਘੱਟ ਹੈਗਾ ਆ। ਸਟਾਕ ਕਲੀਅਰ ਕਰਨਾ ਆ। बार-बार ਜਿਹੜਾ ਰੋਲਾ ਪਾ ਰਹੇ ਆ। ਪੈਸੇ ਤੁਹਾਡੇ ਬਚਣੇ ਆ। ਆ ਜਾਓ ਜੀ ਬਜ ਡਿਜ਼ਾਈਨ ਪੂਰੇ ਨਹੀਂ ਦਿਖਾ ਹੁੰਦੇ ਕੈਮਰੇ ਚ ਪਰ ਜਦ ਤੁਸੀਂ ਇੱਥੇ ਆਉਣਾ ਰੂ ਸਾਡੀ ਕੋਸ਼ਿਸ਼ ਆਣੀ ਤੁਸੀਂ ਕਹਿੰਦਾ ਵਾਹ ਪੈਸੇ ਤਾਂ ਭਾਈ ਬਹੁਤ ਥੋੜੇ ਲਏ ਚੀਜ਼ ਬੜੀ ਚੰਗੀ ਸਾਨੂੰ ਦੇ ਦਿੱਤੀ ਬਾਰੇ ਅੱਧੇ ਰੇਟਾਂ ਦੇ ਚੀਜ਼ਾਂ ਮਿਲਣੀਆਂ ਇਹ ਜੀਆਂ 5 5 4 4000 ਲਾਂ ਦੀ ਲੋੜ ਨਹੀਂ 15 15 16 1600 ਚ ਲੈ ਜਾਓ ਰੰਗ ਵੀ ਸੋਹਣੇ ਦੇ ਰਹੇ ਆ ਡਿਜ਼ਾਈਨ ਵੀ ਸੋਹਣੇ ਦੇ ਰਹੇ ਆ ਦੁਪੱਟੇ ਕਟਵਰਕ ਦੇ ਦੇ ਰਹੇ ਆ ਖੁੱਲੇ ਡੁੱਲੇ ਦੇ ਰਹੇ ਆ ਭਾਜੀ ਫੋਟੋ ਵਾਲੇ ਪੀਸ ਫੋਟੋ ਵਾਲੇ ਇਹ ਜੇ ਪੀਸ ਲੈ ਜਾਓ ਬਾਜ਼ਾਰ ਦਾ 2000 ਦਾ ਰੇਟ ਸਾਡੇ ਕੋਲ 1095 ਰੁਪਏ ਦਾ ਸੋ ਮੱਕ ਦੀ ਗੱਲ ਇਹ ਆ ਜੀ 7 ਦਿਨ ਦੀ ਸੇਲ ਆ ਮਾਲਵੇ ਦੀ ਧਰਤੀ ਦੇ ਮੌੜ ਮੰਡੀ ਬਜਾਜ ਫੈਸ਼ਨ ਉੱਤੇ ਆ ਜਾਓ ਜਿੱਥੇ ਤੁਹਾਨੂੰ ਮਿਲਣਿਆ ਕਾਟੀਆਂ ਦੇ ਭਾ ਕਪੜਾ ਛੇਤੀ ਪਹੁੰਚੋ ਦੇਰ ਨਾ ਕਰਿਓ ਤੁਹਾਡਾ ਹੋਣਾ ਫਾਇਦਾ ਕੈਮਰਾਮੈਨ ਓਮ ਸੰਦੀ ਨਾਲ ਹਰਦੀਪ ਸਿੰਘ ਦੱਗੜ ਸਾਹਨ ਟੀਵੀ ਮੌੜ ਮੰਡੀ ਆਦੀ ਚਲਦੀ ਚਲਦੀ ਵੀਡੀਓ ਸ਼ੇਅਰ ਕਰ ਦਿਓ ਜਿਹੜੇ ਵੱਧ ਵੀਡੀਓ ਸ਼ੇਅਰ ਕਰਨਗੇ ਪਹਿਲੇ 5 ਕਸਟਮਰ ਨੂੰ ਆ 5 ਸੂਟ ਬਿਲਕੁਲ ਫਰੀ ਦਿੱਤੇ ਜਾਣੇ ਆ